ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਹੈਰੀਟੇਜ ਸਟਰੀਟ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਜੋ ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਬੁੱਤ ਹੈ, ਉਸ ਦੇ ਨਾਲ ਹੀ ਜੋ ਮੋਰਚਾ ਲੱਗਿਆ ਹੋਇਆ ਹੈ, ਜਿੰਨੇ ਪਰਿਵਾਰ ਨੇ, ਜਿਨ੍ਹਾਂ ਦੇ ਜੋ ਨੌਜਵਾਨ ਨੇ ਜੋ ਡਿਬਰੂਗੜ੍ਹ ਜੇਲ੍ਹ ਵਿਖੇ ਨਜ਼ਰਬੰਦ ਨੇ, 10 ਨੌਜਵਾਨ ਉੱਥੇ ਨੇ, ਕੌਮ ਦੇ ਆਗੂ ਨੇ, ਤੇ ਜੋ 30 ਤੋਂ 35 ਨੌਜਵਾਨ ਜੋ ਸੈਂਟਰਲ ਜੇਲ੍ਹ ਅੰਮ੍ਰਿਤਸਰ ਵਿਖੇ, ਉਹਨਾਂ ਦੇ ਪਰਿਵਾਰਾਂ ਵੱਲੋਂ ਮੋਰਚਾ ਲੱਗਿਆ ਗਿਆ ਹੈ। ਤੇ ਉਸ ਮੋਰਚੇ ਦੀ ਇੱਕੋ ਹੀ ਡਿਮਾਂਡ ਹੈ ਵੀ ਜੋ ਡਿਬਰੂਗੜ੍ਹ ਵਿਖੇ ਨੌਜਵਾਨ ਨੇ, ਉਹਨਾਂ ਨੂੰ ਜੋ ਪੰਜਾਬ ਲਿਆਂਦਾ ਜਾਵੇ। ਉੱਥੇ ਬੜਾ ਜ਼ਿਆਦਾ ਇੱਕ ਮੈਂਟਲ ਟੌਰਚਰ ਹੋ ਰਿਹਾ ਹੈ ਤੇ ਅਣਮਨੁੱਖੀ ਹਿਸਾਬ ਦਾ ਜੋ ਉਹਨਾਂ ਨਾਲ ਵਤੀਰਾ ਹੋ ਰਿਹਾ। ਤਾਂ ਉੱਥੇ ਜੋ ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ, ਉਹਨਾਂ ਨੇ ਬੇਨਤੀ ਕੀਤੀ ਸੀ ਵੀ ਪੰਜਾਬ ਸਰਕਾਰ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ, ਜੋ ਗ੍ਰਹਿ ਸਕੱਤਰ ਪੰਜਾਬ ਦੇ ਹੈਗੇ ਨੇ, ਉਹ ਗੱਲਬਾਤ ਕਰਨਾ ਚਾਹੁੰਦੇ ਨੇ। ਪਰ ਅੱਜ ਇੱਕ ਦੇਖਣ ਵਾਲੀ ਗੱਲ ਹੈ ਵੀ ਉਸੇ ਮੰਗ ਨੂੰ ਲੈ ਕੇ ਜੋ ਸਾਰੇ ਪਰਿਵਾਰ ਨੇ, ਉਹ ਅੱਜ ਇੱਥੇ ਚੰਡੀਗੜ੍ਹ ਪਹੁੰਚੇ ਸੀ, ਜੋ ਸਾਡੀ ਮੁਲਾਕਾਤ ਹੋਣੀ ਸੀ। ਪਰ ਜੋ ਗ੍ਰਹਿ ਸਕੱਤਰ ਸਾਹਿਬ ਨੇ ਗੱਲ ਆਖ ਦਿੱਤੀ ਵੀ ਮੈਂ ਮੁਕੇਰੀਆਂ ਚੱਲਿਆ, ਪਠਾਨਕੋਟ ਚੱਲਿਆ, ਉਹਨਾਂ ਲਈ ਮੈਂ ਸਮਝਦਾ ਇਹ ਇਸ਼ੂ ਕੋਈ ਬਹੁਤਾ ਜ਼ਰੂਰੀ ਨਹੀਂ ਸੀ। ਤੇ ਉਹਨਾਂ ਨੇ ਆਪਦੇ ਜੂਨੀਅਰ ਅਫਸਰ, ਜੋ ਕਿ ਇੱਕ ਜੁਆਇੰਟ ਸਕੱਤਰ ਨੇ, ਜੋ ਪੀਸੀਐਸ ਰੈਂਕ ਦੇ ਅਫਸਰ ਨੇ, ਉਹਨਾਂ ਦੇ ਨਾਲ ਸਾਡੀ ਮੁਲਾਕਾਤ ਕਰਾਈ। ਪਰ ਮੈਂ ਸਮਝਦਾ ਉਹਨਾਂ ਨੇ ਸਾਨੂੰ ਕੋਈ ਉੱਥੇ ਕੋਈ ਗੱਲ, ਕੋਈ ਵਿਸ਼ਵਾਸ ਵਾਲੀ ਗੱਲ ਨਹੀਂ ਕੀਤੀ, ਕੋਈ ਇਹ ਗੱਲ ਨਹੀਂ ਆਖੀ ਵੀ ਅਸੀਂ ਜਿਹੜੇ ਨੌਜਵਾਨ ਨੇ, ਜਿਹੜੇ ਭੁੱਖ ਹੜਤਾਲ ਤੇ ਨੇ, ਜਿਨ੍ਹਾਂ ਦੀ ਹਾਲਾਤ ਬੜੇ ਜ਼ਿਆਦਾ ਵਿਗੜ ਚੁੱਕੇ, ਜਿਵੇਂ ਭਾਈ ਬਸੰਤ ਸਿੰਘ ਦੌਲਤਪੁਰਾ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਾ ਦਿੱਤਾ ਗਿਆ, ਉਹਨਾਂ ਨੂੰ ਇੱਥੇ ਲਿਆਵਾਂਗੇ। ਉਹ ਤਾਂ ਕਹਿੰਦੇ ਰਹੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਆ ਉਹਨਾਂ ਨੇ। ਵੈਸੇ ਆਪਦੀਆਂ ਜੋ ਸਰਕਾਰੀ ਤੰਤਰ ਦੀਆਂ ਗੱਲਾਂ ਨੇ, ਉਸ ਵਿੱਚ ਸਾਨੂੰ ਫਸਾਉਣ ਦੇ ਵਿੱਚ ਇੱਕ ਯਤਨ ਕਰਦੇ ਰਹੇ, ਪਰ ਉਹ ਮੈਂ ਸਮਝਦਾ ਯਤਨ ਵਿੱਚ ਪੂਰੇ ਪੱਕੇ ਨਹੀਂ ਹੋ ਸਕੇ, ਕਿਉਂਕਿ ਉਹਨਾਂ ਦੀਆਂ ਗੱਲਾਂ ਸੀ ਇੰਨੀ ਛੇਤੀ ਕੁਝ ਨਹੀਂ ਹੋ ਸਕਦਾ, ਆਹ ਨਹੀਂ ਹੋ ਸਕਦਾ। ਦੇਖੋ, ਜੇ ਸਰਕਾਰ ਕਰਨ ਤੇ ਆਵੇ ਤਾਂ 17 ਮਾਰਚ 2023 ਨੂੰ ਐਸਐਚਓ ਨੇ ਪ੍ਰਪੋਜ਼ਲ ਬਣਾਇਆ ਸੀ ਐਨਐਸਏ ਲਾਉਣ ਦਾ। ਉਸੇ ਦਿਨ ਐਸਐਸਪੀ ਦਿਹਾਤੀ ਅੰਮ੍ਰਿਤਸਰ ਨੇ ਉਹ ਅੱਗੇ ਡੀਸੀ ਨੂੰ ਭੇਜ ਦਿੱਤਾ। ਡੀਸੀ ਨੇ ਪਤਾ ਨਹੀਂ ਆਪਦਾ ਜੋ ਉਸ ਤੇ ਦਿਮਾਗ ਲਾਇਆ ਕਿ ਨਹੀਂ ਲਾਇਆ, ਉਹਨੇ 18 ਤਰੀਕ ਨੂੰ ਐਨਐਸਏ ਲਾ ਕੇ ਸਾਰਿਆਂ ਨੂੰ ਡਿਬਰੂਗੜ੍ਹ ਭੇਜ ਦਿੱਤਾ। ਜੇ ਸਰਕਾਰ ਕੁਝ ਕਰਨ ਤੇ ਆਵੇ ਤਾਂ ਜੋ ਮੁੱਖ ਮੰਤਰੀ ਦੇ ਕਹਿਣ ਤੇ ਰਾਤੋਂ ਰਾਤ ਇਜਲਾਸ ਵੀ ਸੱਦੇ ਜਾ ਸਕਦੇ ਨੇ, ਪਰ ਇੱਥੇ ਜਦੋਂ ਇੱਕ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ, ਕਿਹਨਾਂ ਦਾ ਸਵਾਲ ਹੈ? ਜਿਹੜੇ ਕੌਮ ਦੇ ਆਗੂ ਨੇ, ਜਿਨ੍ਹਾਂ ਪਿੱਛੇ ਲੱਖਾਂ ਹਜ਼ਾਰਾਂ ਨੌਜਵਾਨ, ਉਹਨਾਂ ਦੀ, ਜਿਨ੍ਹਾਂ ਦੀ ਗੱਲ ਅਮਰੀਕਾ ਦੇ ਅਖਬਾਰਾਂ 'ਚ ਹੁੰਦੀ ਹੈ, ਅੱਜ ਉਹਨਾਂ ਦੀ ਜਾਨ ਦੀ ਗੱਲ ਹੈ ਤੇ ਸਰਕਾਰ ਨੂੰ ਕੋਈ ਪਰਵਾਹ ਨਹੀਂ ਇਸ ਇਸ਼ੂ ਦੇ ਉੱਪਰ। ਤਾਂ ਦੇਖਿਆ ਜਾਵੇ ਤਾਂ ਮੈਂ ਕੌਮ ਨੂੰ ਬੇਨਤੀ ਕਰਦਾ ਵੀ ਉੱਥੇ ਹੈਰੀਟੇਜ ਸਟਰੀਟ ਸ਼੍ਰੀ ਦਰਬਾਰ ਸਾਹਿਬ ਦੇ ਲਾਗੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਹੈ, ਉੱਥੇ ਮੋਰਚਾ ਲੱਗਿਆ ਹੋਇਆ, ਉੱਥੇ ਆਪਦੀ ਹਾਜ਼ਰੀ ਭਰੋ। ਤੇ ਅਸੀਂ ਵੀ ਸਰਕਾਰ ਨੂੰ ਇਹ ਗੱਲ ਆਖਦੇ ਹਾਂ ਵੀ ਤੁਹਾਡੀ ਬੇਨਤੀ ਤੇ ਅਸੀਂ ਅੱਜ ਇੱਥੇ ਚੰਡੀਗੜ੍ਹ ਆਏ ਸੀ, ਪਰ ਤੁਸੀਂ ਸਾਡੇ ਨਾਲ ਚੰਗਾ ਵਤੀਰਾ ਨਹੀਂ ਕੀਤਾ, ਸਾਨੂੰ ਕੋਈ ਰਾਹ ਨਹੀਂ ਪਾਇਆ। ਤੇ ਹੁਣ ਜੋ ਮੀਟਿੰਗ ਹੈ, ਉੱਥੇ ਮੋਰਚੇ 'ਚ ਹੋਵੇਗੀ, ਸੰਗਤ ਦੇ ਵਿੱਚ ਹੋਵੇਗੀ। ਹੁਣ ਅਸੀਂ ਦੁਬਾਰਾ ਇਹਨਾਂ ਮੀਟਿੰਗਾਂ 'ਚ ਖੱਜਲ ਨਹੀਂ ਹੋਣਾ। ਇਹੋ ਸਾਡੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।